ਹੁਣ ਗੱਡੀ ਖਤਮ ਹੋ ਗਈ।
ਉਹ ਕਹਿੰਦੇ ਅਸੀਂ ਤੇ ਮੈਂ ਸ਼ਿਮਲਾ ਮਾਰਕੀਟ ਤੋਂ ਸ਼ਾਪਿੰਗ ਕਰਕੇ ਆਉਂਦੇ ਆ, ਸਾਡੀ ਕੁੜੀ ਦਾ ਵਿਆਹ ਹੈ।
ਗੱਲ ਕੀਤਾ ਤੂੰ?
ਉਹ ਜਾ ਜਿਹੜੇ ਬੈਠੇ ਹੀ ਵਿੱਚ।
ਕੌਣ ਕੌਣ ਹੈਗਾ?
ਪੂਰਾ ਟੱਬਰ ਹੀ।
ਅੱਛਾ।
ਸਾਰੇ ਆ ਗਏ ਬਾਹਰ? ਸਾਰੇ ਹੀ ਬਾਹਰ ਆ ਗਏ ਆ, ਸ਼ੁਕਰ ਕਰੋ।
अमृतसर में वीआईपी मूवमेंट होने के कारण आज माल रोड पे लगी आग, फायर ब्रिगेड की गाड़ियां ट्रैफिक में फंस चुकी हैं। प्रशासन के अधिकारी फायर ब्रिगेड की गाड़ियों को निकालने में नाकाम।
ਔਰ ਡੀਜ਼ਲ ਲੱਗੇ ਚਲ ਗਈ ਆ, ਉੱਪਰ ਫਟ ਜਾਣੀ ਆ।
ਦੋਸਤੋ, ਅੰਮ੍ਰਿਤਸਰ ਦੇ ਮਾਲ ਰੋਡ ਦੇ ਉੱਤੇ ਅਸੀਂ ਇਸ ਵਕਤ ਮੌਜੂਦ ਹਾਂ। ਬੀਤੀ ਰਾਤ ਇਸ ਗੱਡੀ ਨੂੰ ਭਿਆਨਕ ਅੱਗ ਲੱਗਣ ਦੇ ਨਾਲ ਗੱਡੀ ਰਾਖ ਹੋ ਚੁੱਕੀ ਹੈ। ਫਿਲਹਾਲ ਦੇਖ ਸਕਦੇ ਹੋ ਤਸਵੀਰਾਂ, ਤਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਇਹ ਵੀ ਤਸਵੀਰ ਦੇਖ ਸਕਦੇ ਹੋ ਜਿਸ ਤਰ੍ਹਾਂ ਅੱਗ ਲੱਗੀ ਹੋਈ ਹੈ ਗੱਡੀ ਨੂੰ। ਤਾਂ ਇਹ ਹੁਣ ਅਸੀਂ ਅੱਗ ਲੱਗਣ ਤੋਂ ਬਾਅਦ ਹੀ ਤਸਵੀਰ ਦਿਖਾਉਂਦੇ ਪਏ ਕਿ ਕਿਸ ਤਰੀਕੇ ਨਾਲ ਦੇਖੋ ਬਿਲਕੁਲ ਸਭ ਕੁਝ ਸੜ ਕੇ ਸਵਾਹ ਹੋ ਚੁੱਕਿਆ। ਬਿਲਕੁਲ ਗੱਡੀ ਜਿਹੜੀ ਆ ਕੰਡਮ ਹੋ ਚੁੱਕੀ ਹੈ, ਕੁਝ ਨਹੀਂ ਇਸ ਗੱਡੀ ਦੇ ਪੱਲੇ ਰਿਹਾ। ਫਿਲਹਾਲ ਦੀ ਘੜੀ ਆ ਦੇਖੋ, ਸੀਟਾਂ ਦੇਖੋ ਬਿਲਕੁਲ ਖਤਮ ਹੋ ਚੁੱਕੀਆਂ ਨੇ। ਦੇਖੋ ਕਿੱਡੀ ਭਿਆਨਕ ਅੱਗ ਲੱਗੀ ਹੋਏਗੀ। ਜਾਣਕਾਰੀ ਦੇ ਮੁਤਾਬਕ ਪਤਾ ਲੱਗ ਰਿਹਾ ਕਿ ਤਿੰਨ ਜਣੇ ਇਸ ਗੱਡੀ ਦੇ ਵਿੱਚ ਬੈਠੇ ਸਨ, ਜਿਨ੍ਹਾਂ ਨੇ ਸ਼ੀਸ਼ਾ ਤੋੜ ਕੇ ਜਿਹੜੇ ਬਾਹਰ ਨਿਕਲੇ ਸਨ ਤਾਂ ਦਰਵਾਜ਼ੇ ਤੱਕ ਲੌਕ ਹੋ ਗਏ ਸਨ, ਦਰਵਾਜ਼ੇ ਨਹੀਂ ਸੀ ਖੁੱਲ੍ਹਦੇ ਪਏ। ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਸੀ। ਤਾਂ ਫਿਰ ਪ੍ਰਸ਼ਾਸਨ ਇੱਥੇ ਮੌਕੇ ਤੇ ਪਹੁੰਚਿਆ, ਦਮਕਲ ਵਿਭਾਗ ਦੀਆਂ ਗੱਡੀਆਂ ਪਹੁੰਚੀਆਂ, ਜਿਨ੍ਹਾਂ ਨੇ ਅੱਗ ਤੇ ਕਾਬੂ ਤੇ ਪਾ ਲਿੱਤਾ। ਪਰ ਬੀਤੀ ਰਾਤ ਵੀਆਈਪੀ ਮੂਵਮੈਂਟ ਵੀ ਸੀ, ਰਾਹੁਲ ਗਾਂਧੀ ਅੰਮ੍ਰਿਤਸਰ ਦੇ ਵਿੱਚ ਆਏ ਸੀ, ਤਾਂ ਟ੍ਰੈਫਿਕ ਬਹੁਤ ਹੈਗੀ ਸੀ ਪਹਿਲਾਂ ਹੀ। ਤਾਂ ਟ੍ਰੈਫਿਕ ਤੋਂ ਬਾਅਦ ਇਹ ਜਿਹੜੀ ਅੱਗ ਲੱਗ ਜਾਂਦੀ ਹੈ, ਉਸ ਤੋਂ ਬਾਅਦ ਜਿਹੜੀ ਅੱਗ ਬੁਝਾਊ ਗੱਡੀਆਂ ਨੇ ਉਹ ਵੀ ਬਹੁਤ ਲੇਟ ਪਹੁੰਚਦੀਆਂ, ਉਦੋਂ ਤੱਕ ਗੱਡੀ ਬਿਲਕੁਲ ਸੜ ਕੇ ਸਵਾਹ ਹੋ ਜਾਂਦੀ ਹੈ। ਟਾਇਰ ਦੇਖੋ, ਬਿਲਕੁਲ ਟਾਇਰ ਖਤਮ ਹੋ ਚੁੱਕੇ ਨੇ, ਤਾਰਾਂ ਹੀ ਰਹਿ ਗਈਆਂ ਨੇ। ਆਹ ਦੇਖੋ, ਤਾਰਾਂ ਹੀ ਬਚੀਆਂ ਨੇ, ਯਾਨੀ ਕਿ ਬਿਲਕੁਲ ਕੰਡਮ ਹੋ ਗਈ ਹੈ ਗੱਡੀ। ਤਾਂ ਕਾਰਨ ਕੀ ਹੋਇਆ ਹੋਏਗਾ ਅੱਗ ਲੱਗਣ ਦਾ, ਇਹ ਕਿਤੇ ਨਾ ਕਿਤੇ ਜ਼ਰੂਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਪਰ ਫਿਲਹਾਲ ਇਹ ਜਿਹੜੀ ਗੱਡੀ ਦੇ ਉੱਤੇ ਅੱਗ ਲੱਗੀ ਹੈ, ਇਹਨੇ ਅੱਗ ਨੇ ਜ਼ਰੂਰ ਇਹ ਦੱਸ ਦਿੱਤਾ ਹੈ ਕਿ ਤੁਸੀਂ ਆਪਣਾ ਖਿਆਲ ਰੱਖਿਆ ਕਰੋ, ਗੱਡੀ ਦੀ ਹਰ ਮੂਵਮੈਂਟ ਨੂੰ ਚੈੱਕ ਕਰਿਆ ਕਰੋ, ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ। ਅੱਗ ਦੇਖੋ ਲੱਗੀ ਕਿਸ ਤਰੀਕੇ ਨਾਲ, ਦੇਖੋ ਕੁਝ ਨਹੀਂ ਬਚਿਆ। ਇਹ ਅੰਦਰ ਦਾ ਪਾਰਟ ਹੈ ਜਿੱਥੇ ਆ ਸਟੀਅਰਿੰਗ ਦੇਖੋ, ਸਟੀਅਰਿੰਗ ਬਿਲਕੁਲ ਸੜ ਕੇ, ਹਰ ਚੀਜ਼ ਸੜ ਕੇ ਬਿਲਕੁਲ ਸੁਆਹ ਹੋ ਚੁੱਕੀ ਹੈ। ਐਡੀ ਭਿਆਨਕ ਅੱਗ ਲੱਗੀ ਸੀ। ਤਾਂ ਅੱਗ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ, ਜਿੱਥੇ ਅੱਗ ਜਦੋਂ ਲੱਗੀ ਆ ਤਾਂ ਕਿਸ ਤਰੀਕੇ ਦੇ ਨਾਲ ਭਾਂਬੜ ਮਚਿਆ ਹੋਇਆ ਅੱਗ ਦਾ, ਉਹ ਵੀ ਤੁਹਾਡੇ ਨਾਲ ਅਸੀਂ ਟੀਵੀ ਸਕਰੀਨ ਦੇ ਉੱਤੇ ਸਾਂਝਾ ਕਰਦੇ ਪਏ ਹਾਂ। ਫਿਲਹਾਲ ਸਾਡਾ ਇੱਕ ਮੈਸੇਜ ਇਹ ਹੈ ਕਿ ਜਦੋਂ ਵੀ ਕੋਈ ਗੱਡੀ ਦੇ ਉੱਤੇ ਸਵਾਰ ਹੁੰਦੇ ਜੇ, ਜ਼ਰੂਰ ਧਿਆਨ ਰੱਖਿਆ ਕਰੋ ਕਿ ਗੱਡੀ ਕਿਤੇ ਗਰਮ ਤੇ ਨਹੀਂ ਹੋ ਰਹੀ, ਕਿਤੇ ਹੋਰ ਕੋਈ ਦਿੱਕਤ ਤੇ ਨਹੀਂ ਹੈ। ਜਦੋਂ ਅਸੀਂ ਟੈਨਸ਼ਨ ਫ੍ਰੀ ਹੋ ਕੇ ਗੱਡੀ ਨੂੰ ਚਲਾਉਂਦੇ ਹਾਂ ਤਾਂ ਉਦੋਂ ਫਿਰ ਸਾਨੂੰ ਪਤਾ ਨਹੀਂ ਲੱਗਦਾ ਕਿ ਜੇ ਜਿਹੜੀ ਗੱਡੀ ਡਰਾਈਵ ਕਰਦੇ ਪਏ ਉਹਨੂੰ ਹੋਇਆ ਕੀ ਹੈ, ਕਿਸ ਤਰੀਕੇ ਦੇ ਨਾਲ। ਅਸੀਂ ਬਸ ਗੱਡੀ ਚਲਾਈ ਜਾਂਦੇ ਹਾਂ, ਪਰ ਜਦੋਂ ਇਸ ਤਰ੍ਹਾਂ ਦੀ ਘਟਨਾ ਘਟ ਜਾਂਦੀ ਤੇ ਫਿਰ ਕਹਿੰਦੇ ਉਹ ਸਾਨੂੰ ਇਸ਼ਾਰਾ ਦਿੱਤਾ ਵੀ ਸੀ ਗੱਡੀ ਨੇ ਕਿ ਗਰਮ ਹੋ ਚੁੱਕੀ ਹੈ ਜਾਂ ਇਸ ਤਰ੍ਹਾਂ ਹੋ ਚੁੱਕੀ ਹੈ, ਬਾਅਦ ਚੋਂ ਧਿਆਨ ਵਿੱਚ ਆਉਂਦਾ। ਅਸੀਂ ਪਹਿਲਾਂ ਧਿਆਨ ਰੱਖੀਏ ਤਾਂ ਜੋ ਆਪਣੀ ਅਤੇ ਆਪਣੇ ਸਾਥੀਆਂ ਦੀ ਜਾਨ ਬਚਾ ਸਕੀਏ, ਰਾਹਗੀਰੀਆਂ ਦੀ ਜਾਨ ਬਚਾ ਸਕੀਏ, ਕਿਉਂਕਿ ਜਦੋਂ ਗੱਡੀ ਨੂੰ ਅੱਗ ਲੱਗੇਗੀ ਤਾਂ ਫਿਰ ਰਾਹਗੀਰੀਆਂ ਨੂੰ ਵੀ ਵੱਡਾ ਨੁਕਸਾਨ ਹੋ ਸਕਦਾ ਹੈ। ਫਿਲਹਾਲ ਇਹ ਤਸਵੀਰ ਹੈ ਅੰਮ੍ਰਿਤਸਰ ਦੇ ਮਾਲ ਰੋਡ ਇਲਾਕੇ ਦੀ, ਜਿੱਥੇ ਬੀਤੀ ਰਾਤ ਅੱਗ ਲੱਗੀ ਹੈ।